ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਜੀ ਦੀ ਸਾਲਾਨਾ ਬਰਸੀ ਦੇ ਉੱਤੇ ਇਕੱਤਰ ਹੋਇਆਂਗੇ। ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਹਰੇਕ ਸਾਲ ਸਭਾ ਦਾ ਆਯੋਜਨ ਹੁੰਦਾ ਹੈਗਾ। ਸੋ ਜੇ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਤਾਂ ਮੈਂ ਸਮਝਦਾ ਉਹ ਸਰਦਾਰ ਸਾਹਿਬ ਦੀ ਦਿੱਤੀ ਕੁਰਬਾਨੀ ਦੇ ਕਾਰਨ ਮਾਣ ਰਹੇ ਹਾਂ।
ਜੇ ਡੈਮੋਕ੍ਰੈਟਿਕ ਸਿਸਟਮ ਬਣਿਆ, ਜੇ ਲੋਕਤੰਤਰ ਬਣਿਆ, ਤਾਂ ਇਹਨਾਂ ਯੋਧਿਆਂ ਦੇ ਕਰਕੇ ਬਣਿਆ। ਸੋ ਮੈਂ ਅੱਜ ਉਹਨਾਂ ਦੀ ਬਰਸੀ ਤੇ ਉਹਨਾਂ ਨੂੰ ਸਜਦਾ ਕਰਦਾ। ਤੇ ਅਮਨ ਜੀ, ਸਾਡੇ ਮੈਨੂੰ ਲੱਗਦਾ ਕਿ ਇਲਾਕੇ ਦੇ ਵਿੱਚ ਕੋਈ ਵਿਰਲੀ ਸੜਕ ਹੋਊ ਜਿਹੜੀ ਨੌ ਤੋਂ ਅਠਾਰਾਂ ਫੁੱਟੀ ਨਹੀਂ ਹੋ ਰਹੀ। ਜਿਹੜੀਆਂ ਖੇਤਾਂ ਵਾਲੀਆਂ ਸੜਕਾਂ ਵੀ ਸੀ, ਕੋਈ ਕੋਠਿਆਂ ਜਾਂਦੀਆਂ ਉਹ ਸੜਕਾਂ ਵੀ ਸੀ, ਸਾਰੀਆਂ ਪੱਕੀਆਂ ਹੋ ਰਹੀਆਂ। ਤੇ ਇੱਕੋ ਝਟਕੇ ਦੇ ਵਿੱਚ ਮੈਂ ਧੰਨਵਾਦ ਕਰਦਾ ਕਿ ਦੋ ਸੌ ਬਿਆਲੀ ਕਰੋੜ ਰੁਪਇਆ ਕੇਵਲ ਪੇਂਡੂ ਸੜਕਾਂ ਲਈ ਮੁੱਖ ਮੰਤਰੀ ਸਾਹਿਬ ਨੇ ਸਾਡੇ ਬਰਨਾਲੇ ਜ਼ਿਲ੍ਹੇ ਲਈ ਦਿੱਤਾ। ਤੇ ਪ੍ਰਮਾਤਮਾ ਅੱਗੇ ਤੋਂ ਦੀ ਕਿਰਪਾ ਕਰੇ, ਸਾਨੂੰ ਸੋਭੀ ਬਖਸ਼ੇ ਕਿ ਅਸੀਂ ਤਰ੍ਹਾਂ ਲੋਕਾਂ ਦੀ ਜਿਹੜੀ ਸੇਵਾ ਉਹ ਕਰਦੇ ਰਹੀਏ।
ਸਾਧ ਸੰਗਤ ਜੀਓ, ਹਾਜ਼ਰੀਨ, ਜੇ ਇਹਨਾਂ ਮਹਾਨ ਯੋਧਿਆਂ ਦੀਆਂ ਕੁਰਬਾਨੀਆਂ ਦਾ ਅਹਿਸਾਸ ਸਾਡੇ ਮਨ ਦੇ ਵਿੱਚ ਹੈ ਤੇ ਤਾਂ ਹੀ ਇਹ ਪਹਿਲੀ ਵਾਰੀ ਹੋਇਆ ਕਿ ਰਾਜ ਭਵਨਾਂ ਦੀ ਥਾਂ ਦੇ ਦੀ ਬਜਾਏ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਰਾਜ ਭਵਨਾਂ ਦੀ ਥਾਂ ਤੇ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਜੀ ਦੀ ਪਵਿੱਤਰ ਧਰਤੀ ਦੀ ਮਿੱਟੀ ਨੂੰ ਮੱਥੇ ਲਾ ਕੇ ਉਹਨਾਂ ਨੇ ਆਪਦੀ ਜ਼ਿੰਮੇਵਾਰੀ ਸੰਭਾਲੀ। ਮੈਂ ਤਾਂ ਤੁਹਾਨੂੰ ਇੰਨਾ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਹੁਕਮ ਪੰਜਾਬ_ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀਆਂ ਦੇ, ਉਹਨਾਂ ਦੀ ਪੂਰੀ ਕੈਬਨਿਟ ਦੇ ਹਰ ਅਹੁਦੇਦਾਰ ਦੇ ਸਿਰ ਮੱਥੇ ਪ੍ਰਵਾਨ ਹੈ। ਜੋ ਤੁਸੀਂ ਅੱਜ ਤਕਰੀਬਨ ਦਸ ਕਰੋੜ ਦੀਆਂ ਸੜਕਾਂ ਦਾ ਜਿਹੜਾ ਨੀਂਹ ਪੱਥਰ ਹੈ ਉਹ ਵੀ ਰੱਖਿਆ ਗਿਆ ਹੈ, ਜੋ ਨਰਸਿੰਗ ਕਾਲਜ ਦੀ ਗੱਲ ਹੈ ਉਹ ਵੀ ਬੜੀ ਜਲਦੀ ਸ਼ੁਰੂ ਹੋਣ ਜਾ ਰਿਹਾ। ਸੋ ਕੋਈ ਤੁਹਾਡਾ ਹੁਕਮ ਹੋਵੇ ਉਹ ਸਿਰ ਮੱਥੇ ਪ੍ਰਵਾਨ ਹੈ। ਸੋ ਇੰਨਾ ਹੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।